ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਿਖਿਆ ਨੂੰ ਤੁਹਾਨੂੰ ਪੰਜਾਬੀਆਂ ਦੀ ਇੱਟ ਬਣਦੀ ਜੀ। ਇਹ ਪਹਿਲਾ ਗਾਰਾ, ਉਹ ਦੂਜਾ, ਉਹ ਤੀਜਾ, ਉਹ ਚੌਥਾ। ਘਰ ਹੈਗੇ ਨੇ ਨੌ, ਲੈਤੇ ਗਾਰਾ ਪੰਜ ਘਰਾਂ ਨੇ ਜੀ। ਆਹ ਤੁਹਾਨੂੰ ਇੱਟ ਬਣਦੀ ਦਿਖਾਉਂਦੇ ਆ ਜੀ ਪੰਜਾਬੀਆਂ ਦੀ। ਇਹ ਹੈਗਾ ਲਗਭਗ ਸੱਤ ਅੱਠ ਸੌ ਇੱਟ ਦਾ ਗਾਰਾ ਜੀ ਇਹ ਜਿਹੜਾ ਬਣਿਆ ਪਿਆ। ਹੋਰ ਜੀ ਤਾਇਆ ਜੀ, ਠੀਕ ਹੋ? ਸਭ ਤੋਂ ਪਹਿਲਾਂ ਇਹ ਇੱਥੇ ਨਾ ਗਾਰਾ ਡਿੱਗਣ ਤੋਂ ਪਹਿਲਾਂ ਇਹ ਮੰਨ ਕੇ ਚੱਲੋ ਵੀ ਇੱਥੇ ਲੱਗੂਗਾ ਰੇਤਾ। ਇਹ ਰੇਤਾ ਲਾਉਂਦੇ ਹੋਏ। ਕੀ ਠੀਕ ਹੈ? ਇਹ ਪਿਆ ਪੰਜਾਬੀ ਇੱਟ ਦਾ ਗਾਰਾ ਜੀ। ਐਂ ਵੱਢਦੇ ਨੇ ਤੇ ਐਂ ਹੀ ਕੱਢਦੇ ਨੇ ਇੱਟ। ਤੁਹਾਨੂੰ ਦਿਖਿਆ ਇੱਟ ਕੱਢਦੇ ਨੂੰ। ਕਿਉਂ?
ਠੀਕ ਹੈ ਜੀ।
ਵਧੀਆ।
ਵਧੀਆ ਜਾਨ, ਓਕੇ।
ਇਹ ਦੇਖੋ ਪੰਜਾਬੀਆਂ ਦੀ ਇੱਟ ਜੀ।
ਇਹ ਇਹ ਹੁਣ ਇਹ ਇਹੀ ਕੰਮ ਕਰੇਗਾ ਜੀ।
ਮੇਰੇ ਸੂਟਾ ਲਾ, ਸੂਟਾ ਸੂਟਾ। ਐਂ ਕਿਹੜਾ ਮੂੰਹੋਂ ਬੀੜੀ ਖੋਸੇਗੀ ਵੀਡੀਓ। ਆ ਹਾ ਹਾ ਹਾ, ਐ।
ਐਂ ਕੱਢਦੇ ਪੰਜਾਬੀ ਇੱਟਾਂ।
ਹਾਂ, ਐਂ ਕੱਢਦੇ ਨੇ। ਬਣਦੀ ਕਿਵੇਂ ਇੱਟ? ਪਹਿਲਾਂ ਤਾਂ ਐਂ ਦੇਖਿਆ, ਪੇੜਾ ਪੂੜਾ ਕਰਕੇ ਡੇਗਾ। ਬੀੜੀ ਧਰ ਦੇ ਸਾਈਡ ਤੇ।
ਐਂ ਰੇਤਾ ਲੱਗਦਾ ਸੀਗਾ।
ਹਾਂ, ਐ ਰੇਤਾ ਲਾ ਲਿਆ ਮੁੱਢੀ ਨੂੰ। ਇਹ ਇਹ ਕੀ ਬਣ ਗਿਆ?
ਇਹ ਪੇੜਾ ਬਣ ਗਿਆ ਜੀ।
ਪੇੜਾ, ਆਹ।
ਇਹਦੇ ਫਿਰ ਉੱਤੇ ਰੇਤਾ ਲੱਗਦਾ, ਫਿਰ ਉੱਤੇ ਕਾਟ ਲੱਗਦੀ ਹੈ ਇਹਨੂੰ।
ਨਹੀਂ, ਇੱਕ ਐਂ ਦੱਸ, ਜਿਵੇਂ ਜਿਵੇਂ ਤੁਹਾਡੀ ਜੋੜੀ ਹੈ ਦੋ ਜੀ, ਕਿੰਨੀ ਕਿੱਟ ਕੱਢ ਦਿੰਦੇ ਹੋ ਸਵੇਰ ਤੋਂ ਸ਼ਾਮ ਤੱਕ?
ਪੱਚੀ ਸੌ ਮੰਨ ਕੇ ਚਲੋ।
ਦੋ ਹਜ਼ਾਰ ਪੱਚੀ ਸੌ ਆਈਡੀਆ।
ਹੂੰ। ਹਾਂਜੀ।
ਇਹ ਐ ਇੱਟ ਪੈਂਦੀ ਹੈ। ਐ ਇੱਟ ਬਣਦੀ ਹੈ ਜੀ, ਕੱਚੀ ਇੱਟ।
ਇਹ ਚਾੜੀ ਇਹ।
ਚਾੜਾ ਵੀਡੀਓ?
ਹੈਂ?
ਵੀਡੀਓ ਚਾੜਾ ਇਹ?
ਇਹ ਲੈਬ ਲੈਬ ਚੱਲ ਰਿਹਾ।
ਨਾ ਨਾ ਨਾ, ਵੀਡੀਓ ਬਣ ਰਹੀ ਹੈ।